ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਇਆ। ਤੇ ਅੱਜ ਪਿੰਡ ਵਿੱਚ ਗਰਾਊਂਡ ਦੀ ਸਫਾਈ ਕੀਤੀ ਜਾ ਰਹੀ ਹੈ, ਦੇਖੋ। ਤੇ ਕਟਰ ਲੱਗਿਆ ਹੋਇਆ ਉੱਧਰ, ਉਹ ਦੇਖੋ ਜੀ, ਕਟਰ ਲੱਗਿਆ ਹੋਇਆ ਏ। ਤੇ ਦੋ ਜਣੇ ਲੱਗੇ ਹੋਏ ਨੇ ਉਹਨੂੰ ਮਸ਼ੀਨ ਨੂੰ, ਤੇ ਬਾਕੀ ਆਪਸ 'ਚ ਗੱਲਾਂ ਕਰਦੇ ਨੇ। ਤੇ ਉਹ ਦੇਖੋ ਜੀ ਸਿਰੇ ਤੱਕ, ਉਹ ਦੇਖੋ, ਉਹ ਸਿਰੇ ਤੱਕ ਘਾਹ ਜਿਹੜਾ ਹੈਗਾ ਏ, ਉਹ ਚੰਗੀ ਤਰ੍ਹਾਂ ਇਹਨਾਂ ਨੇ ਕਟਰ ਜਿਹਾ ਲਾ ਤਾ ਇਹਦੇ ਤੇ, ਜਿਹੜਾ ਵਧਿਆ ਹੋਇਆ ਸੀ। ਬਾਕੀ ਆਹ ਮੂਹਰੇ ਰਹਿ ਗਿਆ ਘਾਹ। ਆਹ ਇੱਥੇ ਟੋਏ ਪਏ ਹੋਏ ਨੇ ਜੀ, ਇੱਥੇ ਲੱਗਣਗੇ ਦਰਖਤ ਨਵੇਂ ਬੂਟੇ। ਉਹ ਪਏ ਨੇ ਕਮਰੇ ਵਿੱਚ ਪਏ ਨੇ ਜੋ ਉੱਥੇ। ਤੇ ਤਿੰਨ, ਚਾਰ, ਅੱਠ, ਨੌ ਲੱਗਣੇ ਬੂਟੇ ਨਵੇਂ ਨਵੇਂ। ਆਹ ਪਿੱਛੇ ਲੱਗੇ ਹੋਏ ਨੇ, ਪਿੱਛੇ ਵੀ ਦਿਖਾਣੇ ਤੁਹਾਨੂੰ। ਆਹ ਦੇਖੋ ਜੀ, ਪਿੱਛੇ ਲੱਗੇ ਹੋਏ ਨੇ। ਇਹੀ ਜਿਹੜੇ ਦਰਖਤ ਨੇ, ਇਹ ਨਵੇਂ ਲੈ ਕੇ ਆਏ ਆ ਤੇ ਇਹੀ ਇੱਥੇ ਲਾਉਣੇ ਨੇ। ਜਿਹੜੇ ਪਹਿਲਾਂ ਪੱਟੀ ਰਹਿ ਗਿਆ ਵਾ, ਬਾਕੀ ਆਹ ਲਗਭਗ ਇਹਨਾਂ ਨੇ। ਤੁਸੀਂ ਧਿਆਨ ਦੇਖ ਸਕਦੇ ਹੋ। ਤੇ ਉੱਥੇ ਆਪਣੇ ਜਿਹੜੇ ਬਜ਼ੁਰਗ ਨੇ ਕੁੱਟਦੇ ਨੇ ਉੱਥੇ।
ਭਾਈਚਾਰ ਨੇ, ਉਹ
ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਵੱਧ ਤੋਂ ਵੱਧ ਜੀ, ਤੇ ਲਾਈਕ ਕਰ ਦਿਆ ਕਰੋ, ਤਾਂ ਜੋ ਹੋਰ ਮੋਟੀਵੇਸ਼ਨ ਮਿਲੇ ਤੁਹਾਡੀ। ਕਮੈਂਟ ਕਰਕੇ ਜ਼ਰੂਰ ਸੇਵ ਕਰੋ।